ਆ ਹਾਂਜੀ, ਤੇ ਅਸੀਂ ਨਾ ਜਾਗੋ ਕਰਤੀ ਸੀਗੀ ਖਤਮ, ਤੇ ਜਾਗੋ ਕਰਕੇ ਖਤਮ ਤੇ ਅਸੀਂ ਚੱਲੇ ਸੀ ਘਰ ਨੂੰ।
ਉਤਰਲੀ ਲਾਈਨ
ਰਾਤ ਦੇ ਟਾਈਮ ਹੋਏ ਪਏ ਆ ਇੱਕ ਵੱਜਿਆ ਪਿਆ, ਤੇ ਸਾਨੂੰ ਪਿੱਛੇ ਕਹਿੰਦੇ ਨਾ ਆਹ ਪੁਲ ਆ, ਇਹ ਪੁਲ ਤੇ ਕਹਿੰਦੇ ਵੀ ਨਾ ਹੁਣੇ ਮੁੰਡੇ ਮੁੜ ਕੇ ਗਏ ਸੀ ਜਾਗੋ ਤੋਂ ਡੀਜੇ ਵਾਲੇ, ਕਹਿੰਦੇ ਵੀ ਕੁਛ ਨਾ ਕੁਛ ਹੈਗਾ ਇੱਥੇ, ਵੀ ਕੋਈ ਉੱਪਰੀ ਸ਼ੈ ਆ ਕਹਿੰਦੇ, ਤੇ ਉਹ ਮੁੰਡੇ ਨੂੰ ਬੁਖਾਰ ਚੜ ਗਿਆ। ਤੁਸੀਂ ਦੇਖੋ ਵੀ ਸਾਨੂੰ ਤਾਂ ਕੁਛ ਇੱਥੇ ਮਿਲਿਆ ਨਹੀਂਗਾ। ਵੀ ਰਾਏ ਦੇਖੋ ਜੀ, ਟਾਈਮ ਹੋਇਆ ਪਿਆ ਰਾਤ ਦੇ ਇੱਕ ਵਜੇ ਪਏ ਆ, ਸੁੰਨੀ ਸੜਕ ਆ,
ਬਾਕੀ ਵੀ ਉਹਨਾਂ ਨੇ ਫੋਟੋ ਪਾਤੀਆਂ।
ਸੁੰਨੀ ਸੜਕ ਆ, ਉਹਨਾਂ ਨੇ ਮੁੰਡਿਆਂ ਨੇ ਫੋਟੋ ਪਾ ਦਿੱਤੀਆਂ ਸੀਗੀਆਂ। ਤੇ ਸਾਨੂੰ ਤਾਂ ਹਜੇ ਪ੍ਰਮਾਤਮਾ ਦੀ ਕਿਰਪਾ ਨਾਲ ਕੁਛ ਦਿਖਿਆ ਨਹੀਂਗਾ। ਬਾਕੀ ਤੁਸੀਂ ਆਪ ਦੇਖ ਲਓ, ਮੁੰਡੇ ਸਾਰੇ ਗਰੁੱਪ ਵਾਲੇ ਬੈਠੇ ਆਪਣੇ, ਡਰੈਸਾਂ ਡਰੈਸਾਂ ਲਾਈ ਬੈਠੇ ਆ ਵਿਚਾਰੇ। ਤੇ ਮੈਂ ਤਾਂ ਹਜੇ ਡਰੈਸ ਲਾਈ ਨਹੀਂ ਸੀ, ਮੈਂ ਕਿਹਾ ਚਲੋ ਜਾ ਕੇ ਲਾਉਂਦੇ ਆ।
ਆਹ ਘਰ ਆ ਗਿਆ ਜੀ ਦਾ।
ਆਹ ਦਾ ਘਰ ਆ ਗਿਆ, ਇੱਥੇ ਦਾ ਕੀ ਹੋਣੀ ਉੱਪਰੀ ਸ਼ੈ। ਤੇ ਆਹ ਸਾਰਾ ਮੱਲਣ ਰੋਡ ਆ, ਮੱਲਣ ਤੋਂ ਕੋਟਲੀ ਵਾਲਾ ਰੋਡ।
ਤੁਸੀਂ ਉਹ ਫੋਟੋ ਗੌਰ ਨਾਲ ਵੇਖੋ ਜੇ ਐਡਿਟ ਕੀਤੀ ਐਡਿਟ।
ਆ ਬਾਬਾ ਜੀ ਦਾ ਝੰਡ ਆ ਗਿਆ।
ਇੱਥੇ ਜਮਾ ਨਹੀਂ ਖੜਦੀ ਕੋਈ।
ਹਾਂ, ਦੇਖ ਲਓ, ਐਵੇਂ ਬਸ ਨਾ ਚਾਹੇ ਅਫਵਾਹ ਚਾਹੇ ਸੱਚ ਆ, ਹੁਣ ਸਾਨੂੰ ਨਹੀਂ ਇਹ, ਹਾਂ ਸਾਨੂੰ ਨਹੀਂ ਇਹ ਚੀਜ਼ ਬਾਰੇ ਪਤਾ ਕੀ ਹੈਗਾ ਜਾਂ ਕੀ ਨਹੀਂ ਹੈਗਾ।
ਇਹਨੂੰ ਕੀ ਇਹ ਰੱਬ ਨੂੰ ਪਤਾ।
ਪਰ ਆਹ ਰੋਡ ਆ, ਸੁੰਨਸਾਨ ਰੋਡ ਆ, ਸੁੰਨਸਾਨ ਰੋਡ ਤੇ ਚੱਲੇ ਆ। ਵੇਖੋ ਵੀਰੇ, ਕਹਿ ਦਿੰਦੇ ਵੀ ਮਲਵਈ ਗਿੱਧੇ ਵਾਲੇ ਆਏ ਆ ਤੇ ਮਲਵਈ ਗਿੱਧੇ ਵਾਲੇ ਆਏ ਆ। ਇਹ ਸਾਡਾ ਕੰਮ ਵੇਖ ਲਓ, ਅਸੀਂ ਆਏ ਆ ਪੰਜ ਵਜੇ ਦੇ ਸ਼ਾਮ ਦੇ ਤੇ ਰਾਤ ਨੂੰ ਇੱਕ ਵੱਜ ਗਿਆ ਸਾਨੂੰ, ਇੱਕ ਵਜੇ ਤੱਕ ਚੱਲੇ ਆ ਅਸੀਂ। ਰੋਟੀ ਪਾਣੀ ਅਸੀਂ ਖਾ ਲਿਆ ਤੇ ਸਾਨੂੰ ਜਾਂਦਿਆਂ ਨੂੰ ਤਿੰਨ ਵੱਜ ਜਾਣੇ ਆ। ਆਹ ਦੇਖੋ, ਸੋ ਜੁੜੇ ਰਹੋ ਜੇ ਵਲੌਗ ਦੇ ਨਾਲ, ਅੱਗੇ ਵੀ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਰਾਤ ਨੂੰ ਕਿਸ ਤਰ੍ਹਾਂ ਦਾ ਉੱਥੇ ਮਾਹੌਲ ਹੁੰਦਾ, ਕਿਸ ਤਰ੍ਹਾਂ ਦਾ ਕੀ ਹੁੰਦਾ ਕੀ ਨਹੀਂ ਹੁੰਦਾ ਸੜਕਾਂ ਦੇ ਉੱਪਰ। ਹਾਂਜੀ, ਆਪਾਂ ਪਹੁੰਚ ਗਏ ਕੌਣੀ ਰੋਡ ਮੁਕਤਸਰ ਤੇ।
ਮੈਂ ਕਿਹਾ ਪੁੱਟਾ ਮਾਰ ਵਾਪਸੀ ਵੱਲ।
ਸੋ ਟਾਈਮ ਹੋ ਗਿਆ ਇੱਕ ਵੱਜ ਕੇ ਸਤਾਈ ਮਿੰਟ। ਰੋਡ ਬਿਲਕੁਲ ਸੁੰਨਾ ਹੋਇਆ ਪਿਆ ਤੇ ਰੋਡ ਤੇ ਕੁਝ ਵੀ ਨਹੀਂ ਦਿਸਦਾ। ਸਾਨੂੰ ਮੁੰਡੇ ਕਹਿੰਦੇ ਵੀ ਗਾਂਹ ਪੁਲ ਆਉਂਦਾ ੜਾ, ਇੱਥੇ ਗਾਹਾਂ ਹੀ ਹੁੰਦਾ ਉਸਤਾਦ ਪੁਲ? ਉਸਤਾਦ ਪੁਲ ਗਾਹਾਂ ਹੀ ਹੁੰਦਾ ਨਾ?
ਯਾਰ ਹਾਂਜੀ ਹਾਂਜੀ, ਗਾਹਾਂ ਗਾਹਾਂ ਆਊ।
ਉਸਤਾਦ ਪੁਲ ਗਾਹਾਂ ਹੀ ਹੁੰਦਾ ਨਾ? ਅੱਛਾ, ਪੁਲ ਕਹਿੰਦੇ ਗਾਹਾਂ ਆਉਂਦਾ ਗਾ।
ਮੇਨ ਰੋਡ ਤੇ ਆਊਗਾ।
ਇੱਥੇ ਨਹੀਂ ਇੱਕ ਦੂਜਾ ਪੁਲ ਆਉਂਦਾ ਸੁੱਖੇ ਇੱਥੇ ਕਹਿੰਦੇ?
ਹੋਰ ਵੀ ਕੋਈ?
ਹਾਂ, ਡੂੰਘਾ ਪੁਲ ਇੱਥੇ ਨਹੀਂ ਹੁੰਦਾ ਉਸਤਾਦ?
ਉਹ ਤਾਂ ਮੈਨੂੰ ਲੰਘ ਲੂੰਗਾ।
ਉਹਦਾ ਉਹ ਦੂਜੇ ਰੋਡ ਤੇ ਹੁੰਦਾ ਮੈਨੂੰ ਲੱਗਦਾ,
ਉਹਦਾ ਹੋਰ ਰੋਡ ਤੇ ਬਈ।
ਅੱਛਾ, ਇੱਥੇ ਕਹਿੰਦੇ ਵੀ ਇੱਕ ਪੁਲ ਆਉਂਦਾ ਤੇ ਉੱਥੇ ਵੀ ਉਸਤਾਦ ਕਹਿੰਦੇ ਵੀ ਹੋ ਜਾਂਦਾ ਕੋਈ ਨਾ ਕੋਈ ਕਾਂਡ ਕੂੰਡ ਜਿਹਾ।
ਇੱਥੇ ਨਹੀਂ ਹੁੰਦਾ।
ਇੱਧਰ ਦੀ ਆਉਂਦਾ ਪੁਲ ਉਹ।
ਉਹ ਮੇਨ ਰੋਡ ਤੇ
ਨਹੀਂ, ਇੱਕ ਇੱਥੋਂ ਆ ਰੋਡ ਤੇ ਆਪਾਂ ਆ ਝਾੜੀਆਂ ਨਾਲ ਡੂੰਘਾ ਜਿਹਾ ਹਾਂ ਟੱਪਦਾ ਨਾ, ਉਹ ਕਿਹੜਾ ਉਸਤਾਦ ਯਾਰ?
ਉਹ ਝਾੜੀਆਂ ਵਾਲਾ ਪੁਲ, ਜੰਗਲ ਵਾਲਾ, ਜੰਗਲ ਜਿਹਾ
ਆਹੀ ਕੌਣੀ ਵਾਲਾ ਹੀ ਆ ਉਹ,
ਡਰੇਨ ਜੀ ਜਿੱਥੇ ਸੇਮ ਵਾਲਾ ਜਿਹਾ।
ਡਰੇਨ ਜੀ ਵਾਲਾ। ਹਾਂ, ਨਹੀਂ ਨਹੀਂ, ਉਹਦਾ ਹਜੇ ਲੰਘੇ ਨਹੀਂ ਯਾਰ।
ਲੰਘ ਨਹੀਂ ਗਏ ਆਪਾਂ, ਨਹੀਂ ਲੰਘੇ।
ਪਰ ਇੱਥੇ
ਆਊਗਾ ਫਿਰ ਮੈਨੂੰ ਲੱਗਦਾ ਨਾ।
ਟ੍ਰੇਨ ਵਾਲਾ ਗੱਡੀ ਲੌਕ ਕਰ ਲਗੇ।
ਕਰ ਲੈ।
ਚਾਹੀਦੀ ਆ ਬਈ ਯਾਰ।
ਮੇਰਾ ਤਾਂ ਬਹੁਤ ਆ ਪਾਸਾ।
ਮੈਂ ਟਾਈਮ ਤਾਂ ਜੀ ਕਿੰਨਾ ਹੋਇਆ
ਲਓ ਵੀ ਮਿੱਤਰੋ, ਗੱਡੀ ਕਰਤੀ ਲੌਕ, ਟਾਈਮ ਹੋਇਆ ਪਿਆ ਵਜੇ ਪਏ ਡੇਢ ਤੇ ਮੇਨ ਰੋਡ ਰਹਿ ਗਿਆ ਸਿਰਫ ਇੱਥੋਂ ਦੋ ਕਿਲੋਮੀਟਰ ਤੇ ਲੱਗਦਾ ਜਿਹੜਾ ਪੁਲ ਆ ਉਹ ਸਾਹਮਣੇ ਆ।
ਮੋਬਾਈਲ ਜੱਸੇ ਨੂੰ ਫੜਾ ਦੇ, ਕਿਤੇ ਸਟੀਅਰਿੰਗ ਕੱਢ ਹੋ ਜੇ ਤੇਰੇ।
ਤੇ ਕੂਲਿੰਗ ਵੀ ਬਹੁਤ ਬਣ ਗਈ ਆ।
ਐਂ ਚਲੋ ਕਿਤੇ ਗੱਡੀ ਨਾ ਸੌਂਦੇ।
ਵੇਖਦੇ ਆ, ਰਿਕਾਰਡਿੰਗ ਲੱਗੀ ਹੋਈ ਆ, ਵੇਖਦੇ ਆ ਰਾਤ ਨੂੰ ਕੀ ਹੁੰਦਾ। ਕਹਿੰਦੇ ਰਾਤ ਨੂੰ ਐ ਹੁੰਦਾ ਤੇ ਰਾਤ ਨੂੰ ਐ ਹੁੰਦਾ,
ਇੱਕ ਜਦੋਂ ਧਾਰ ਕੇ ਜਾ ਕੇ ਉਦੋਂ ਹੁੰਦਾ ਨਹੀਂ।
ਤੇ ਅਸੀਂ ਇੱਕ ਹਿਸਾਬ ਦੀ ਇਨਵੈਸਟੀਗੇਸ਼ਨ ਹੀ ਕਰਦੇ ਆ ਵੀ ਰਾਤ ਨੂੰ ਹੁੰਦਾ ਵੀ ਆ ਕੁਝ ਕਿ ਨਹੀਂ ਹੁੰਦਾ।
ਉਹ ਵੀ ਨਹੀਂ ਹਰ ਦਿਨ।
ਲਾਈਟਾਂ ਕਿਦਾ ਕੀ ਆਉਣਾ ਉਸਤਾਦ। ਆ ਚੱਲੇ ਆ ਜੀ। ਆ ਕਹਿੰਦਾ ਜੀ ਸੁੱਖੇ ਝਾੜੀਆਂ ਵਾਲਾ ਪੁਲ,
ਜਾ ਕੇ ਬਠਿੰਡਾ ਐ ਉਹ ਪੁਲ ਜਾਂਦਾ।
ਡਰੇਨ ਵਾਲਾ ਪੁਲ ਆਵੇ। ਆਹ ਪੁਲ ਆ ਬਈ, ਇਹ ਪੁਲ ਬਹੁਤ ਕਹਿੰਦੇ ਖਤਰਨਾਕ ਆ।
ਆਸਾ ਪਾਸਾ ਵਿਖਾਓ, ਆਸਾ ਪਾਸਾ।
ਆ ਆ ਵੇ ਆਸੇ ਪਾਸਾ, ਇਹ ਪੁਲ ਬਹੁਤ ਖਤਰਨਾਕ ਆ ਕਹਿੰਦੇ। ਇੱਥੇ ਬੰਦੇ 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 ਰੇਸ ਦੇ ਕੇ ਕੱਢੀ ਹੈ ਗੱਡੀ ਭਰਾਵਾ ਮੈਂ ਤਾਂ।
ਰੇਸ ਦੇ ਕੇ।
ਉਹ ਇੱਥੋਂ ਅੱਗੇ- ਅੱਗੇ ਮੋਟਰਸਾਈਕਲ ਦੀ ਲਾਈਟ ਦੀ ਲੱਗੀ ਸੀ, ਲੰਘੀ ਸੀ ਨਾ।
ਉਹਦਾ ਮੇਨ ਰੋਡ ਦਿਖਿਆ ਹੋਣਾਗਾ, ਪਰ ਇੰਨੀ ਦੂਰ ਤਾਂ ਦਿਖਿਆ ਕਿਵੇਂ ਦਿਸ ਗਿਆ ਇੱਕ ਕਿਲੋਮੀਟਰ
ਅੱਛਾ, ਉਧਰ।
ਨਹੀਂ, ਲਾਈਟ ਦਿਸੀ ਸੀ, ਉਹ ਇੱਧਰ ਮੋੜੋ ਗਈ ਹੈ।
ਤੋਂ ਨਾਈਟ। ਹਾਂ ਹਨਾ, ਇੱਧਰ ਮੁੜ ਗਈ ਹੈ ਨਾ ਲਾਈਟ, ਉਹ
ਹਾਂ
ਹਾਂ, ਦਿਸੀ ਪੁਲ ਦੇ ਕੋਲੇ ਜੀ।
ਪੁਲ ਦੇ ਕੋਲੇ ਲਾਈਟ ਦਿਸੀ ਹੈ ਹਨਾ।
ਉਹ ਗਾਇਬ ਹੀ ਹੋ ਗਈ, ਗਾਇਬ
ਰਿਕਾਰਡਿੰਗ 'ਚ ਵੀ ਰਿਕਾਰਡਿੰਗ 'ਚ ਵੀ ਹੋਊਗੀ ਉਹ।
ਹਾਂ ਹਾਂ
ਹੀ ਹੋ ਗਈ।
ਹਾਂ,
ਉਹਨੇ ਨਹੀਂ, ਉਹ ਜਿਹੀ ਗਾਇ ਵਾਲੀ ਲਾਈਟ ਉਹ ਇੱਧਰ ਵੜ ਗਿਆ ਟਰੈਕਟਰ ਪਹਿਲੀ ਵਾਰੀ ਇੱਥੇ
ਉਹ ਲਾਈਟ ਮੋਟਰਸਾਈਕਲ ਦੀ ਸੀ ਉਹ।
ਹਾਂ,
ਟਰੈਕਟਰ
ਉਹ ਯਾਰ ਪਹਿਲੀ ਬਾਈ ਨੂੰ
ਮੋਟਰਸਾਈਕਲ ਦੀ।
ਉਹ ਇੱਕ ਹੁਣ ਉਹ ਵੀ ਲਾਈਟ ਆਈ ਜਾਂਦੀ ਹੈ ਉਹ
ਕਿਹੜੀ?
ਉਹ ਉਹਨਾਂ ਨੂੰ ਪਾਣੀ ਨੂੰ ਲਾਉਣ ਬੰਦੇ
ਸਾਹਮਣੇ।
ਉਹਦਾ ਖੜੀ ਲਾਈਟ ਆ।
ਨਹੀਂ, ਉਹ ਤਾਂ ਮੋਟਰਸਾਈਕਲ ਦੀ ਲਾਈਟ ਵੱਜੀ ਸੀਗੀ,
ਉਹ ਉਹਨਾਂ ਨੂੰ
ਜੱਸੇ ਦੱਸੀ ਕਿਹੜੀ ਲਾਈਟ ਆਈ?
ਤੁਰਦੀ ਲਾਈਟ ਸੀਗੀ।
ਕਿਵੇਂ?
ਇੱਕ ਸਾਹਮਣੇ ਲਾਈਟ ਆਈ ਸੀ ਨਾ।
ਉਹ ਵੀ ਲਾਈਟ ਆਈ ਹੈ।
ਚਲੋ ਜੀ, ਅਸੀਂ ਮੇਨ ਰੋਡ ਤੇ ਚੜ੍ਹਦੇ ਆਂ। ਆਹ ਰੋਡ ਤਾਂ ਅਸੀਂ ਕ੍ਰਾਸ ਕਰਤੇ ਤੇ ਗਾਹਾਂ ਜਾ ਕੇ ਦੇਖਦੇ ਆਂ ਵੀ ਕੀ ਹੁੰਦਾਗਾ। ਸੋ ਜੁੜੇ ਰਹੋ ਜੀ ਵਲੌਗ ਦੇ ਨਾਲ। ਤੇ ਤੇ ਬਠ- ਮੁਕਤਸਰ ਰੋਡ ਤੇ, ਮੁਕਤਸਰ ਤੋਂ ਬਠਿੰਡਾ ਰੋਡ, ਇੱਥੇ ਇੱਕ ਆ ਜਿਵੇਂ ਤੁਸੀਂ ਇੱਧਰ ਮੇਰੀ ਕਨੈਕਟਰ ਸਾਈਡ ਨਾ ਇੱਕ ਚਿੱਟੀ ਪੱਟੀ ਦੇਖ ਰਹੇ ਆ।
ਜੱਸੇ ਨੂੰ ਫੜਾ ਫੋਨ।
ਆਹ ਵੇਖੋ ਰਿਸ਼ਤਾ ਦਾ ਇੰਸਟਰੂਮੈਂਟ ਪਿਆ ਵੀ ਆਹ ਕਨੈਕਟਰ ਸਾਈਡ ਜੱਸੇ ਨੂੰ ਪਤਾ ਨਹੀਂ ਲੱਗਣਾਗਾ। ਆਹ ਕਨੈਕਟਰ ਸਾਈਡ ਮੇਰੀ ਤੁਸੀਂ ਦੇਖ ਰਹੇ ਹੋ ਚਿੱਟੀ ਪੱਟੀ। ਮੈਂ ਥੋੜੇ ਸ਼ੀਸ਼ੇ ਸਾਫ਼ ਕਰ ਲਾਂ। ਅਹ ਸ਼ੀਸ਼ੇ ਹੋ ਗਏ ਸਾਫ਼। ਆਹ ਕਨੈਕਟਰ ਸਾਈਡ ਤੁਸੀਂ ਦੇਖ ਰਹੇ ਹੋ ਚਿੱਟੀ ਪੱਟੀ, ਜਿਹੜੀ ਕਿ ਸੜਕ ਦੇ ਬਿਲਕੁਲ ਸਿੱਧੀ ਜਾਣੀ ਚਾਹੀਦੀ ਆ। ਇਹ ਧਿਆਨ ਨਾਲ ਦੇਖਣ ਵਾਲੀ ਚੀਜ਼ ਆ ਜੀ ਸਾਰਿਆਂ ਨੂੰ ਤੇ ਸੁਣਨ ਵਾਲੀ ਵੀ ਚੀਜ਼ ਆ। ਆਹ ਦੇਖੋ, ਆਹ ਚੱਲੀ ਸਿੱਧੀ ਪੱਟੀ ਬਿਲਕੁਲ ਸੜਕ ਦੇ ਉੱਪਰ, ਜਿਹੜੀ ਕਿ ਸਾਈਡ ਸੜਕ ਦੇ ਨਾਲ ਇਹਦੀ ਸਾਈਡ ਹੋਣੀ ਚਾਹੀਦੀ ਦੋ ਤੋਂ ਤਿੰਨ ਫੁੱਟ। ਤੇ ਆਹ ਇੱਕ ਨਵੀਂ ਚੀਜ਼ ਹੈ ਜੀ, ਦੇਖੋ ਇੱਥੇ ਆ ਕੇ ਪੱਟੀ ਹੋ ਗਈ ਖਤਮ, ਇੱਥੇ ਆ ਕੇ ਪੱਟੀ ਹੋ ਗਈ ਖਤਮ, ਪੱਟੀ ਹੋ ਗਈ ਬਿਲਕੁਲ ਥੋੜੀ।
ਹੋਰ ਬੈਕ ਕਰ ਲੈ ਮੜੀ।
ਪੱਟੀ ਹੋ ਗਈ ਬਿਲਕੁਲ ਥੋੜੀ। ਤੇ ਜਿਹੜੀ ਆ ਸੂਏ ਤੇ ਹੁਣ ਤਾਂ ਪ੍ਰਸ਼ਾਸਨ ਨੇ ਜਾਂ ਕਿਸੇ ਐਨਜੀਓ ਨੇ ਇੱਕ ਰਿਫਲੈਕਟਰ ਲਾਤਾ। ਇਹ ਰਿਫਲੈਕਟਰ ਦੇਖੋ ਵੀ ਤੁਸੀਂ ਪੱਟੀ ਦੇ ਨਾਲ ਨਾਲ ਜੇ ਕੋਈ ਮੋਟਰਸਾਈਕਲ ਵਾਲਾ ਤੁਰਿਆ ਹੁੰਦਾ, ਉਹ ਸਿੱਧਾ ਗਾਹਾਂ ਸੇਮ ਨਾਲਾ,
ਬਾਕੀ ਧੁੰਦ ਦੇ ਵਿੱਚ ਬਈ ਪੱਟੀ ਦੇ ਆਸਰੇ ਆਉਂਦਾ ਬੰਦਾ।
ਪੱਟੀ ਦੇ ਆਸਰੇ ਆਉਂਦਾ ਤੇ ਸਿੱਧਾ ਬੰਦਾ ਸੇਮ ਨਾਲੇ 'ਚ ਡਿੱਗੂਗਾ। ਦੱਸੋ ਮਾੜਾ ਉਸਤਾਦ ਜੀ।
ਸਹੀ ਗੱਲ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ, ਬਹੁਤ ਖਤਰਾ ਇੱਥੇ, ਪਤਾ ਨਹੀਂ ਲੱਗਦਾ ਰਾਤ ਨੂੰ ਧੁੰਦ ਵਿੱਚ ਤਾਂ, ਗਰਮੀ ਵਿੱਚ ਵੀ ਖਤਰਾ ਹੋ ਜਾਂਦਾ ਕਈ ਵਾਰੀ।
ਪੂਰੇ ਧਿਆਨ ਨਾਲ ਜਦੋਂ ਵੀ ਕਿਸੇ ਭਰਾ ਨੇ ਆਉਣਾ ਬਾਈ ਜੀ, ਧਿਆਨ ਨਾਲ।
ਤਾਂ ਧਿਆਨ ਨਾਲ ਆਇਆ ਕਰੋ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਕੰਮ ਕੀਤਾ ਜਾਵੇ, ਵੱਡਾ ਪੁਲ ਬਣਾਇਆ ਜਾਵੇ।
ਆ ਸੋ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਜਿਹੜਾ ਇਹ ਧਿਆਨ ਹਿੱਤ ਲਿਆਂਦਾ ਜਾਵੇ ਵੀ ਇਹ ਪਰਲੀ ਪੱਟੀ ਤਾਂ ਚਲੋ ਪਰੇ ਪਾਸੇ ਕਵਰ ਹੋ ਜਾਂਦੀ ਆ, ਪਰ ਜਿਹੜੀ ਆਹ ਇਧਰਲੋਂ ਸਾਈਡ ਤੋਂ ਆਵੇ ਨਾਲ ਸਾਰਾ ਪੁਲ ਟੁੱਟਿਆ ਪਿਆ। ਆ ਵੱਜ ਕੇ ਟੁੱਟਿਆ ਆ, ਦੇਖੋ ਜੀ, ਆ ਵੱਜ ਕੇ
ਪਰਲੀ ਸਾਈਡ ਤੋਂ।
ਹਾਂ, ਵੱਜ ਕੇ ਟੁੱਟਿਆ।
ਉਸਤਾਦ ਜੀ, ਆ ਵੱਜ ਕੇ ਕੁਝ ਟੁੱਟਿਆ ਆਵੇ।
ਇਹ ਇਹ ਪਤਾ ਆ ਆ ਹੁਣ ਤਾਂ ਲੱਗ ਗਿਆ ਨਾ ਗਲਾਰਨਾ, ਇਹ ਜਮਾਂ ਟੁੱਟਣਾ, ਇਹ ਚੀਜ਼ ਡਿੱਗੀ ਹੈ ਕੋਈ ਚੀਜ਼ ਉਦੋਂ ਪਹਿਲਾਂ।
ਹਾਂ ਹਾਂ, ਲੱਗ ਗਿਆ ਨਹੀਂ ਸੀ। ਹਾਂ, ਚੀਜ਼ ਡਿੱਗਿਆ ਕੁਛ ਇੱਥੇ, ਇੱਥੇ ਪਹਿਲਾਂ ਵੀ ਡਿੱਗਿਆ ਹੋਇਆ ਕੁਛ ਆ ਦੇਖੋ।
ਬਸ। ਹਾਂ, ਟਰੱਕ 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 ਡਿੱਗਿਆ ਕੈਂਟਰ।
ਹਾਂ, ਸੋ ਆਹ ਅਸੀਂ ਚੀਜ਼ ਦੇ ਮੇਨ ਦਿਖਾਉਣੀ ਸੀ ਬਠਿੰਡਾ ਰੋਡ ਤੇ। ਇਹ ਬਠਿੰਡਾ ਰੋਡ ਤੋਂ ਜਦੋਂ ਦੋ ਮੁਕਤਸਰ ਤੋਂ ਬਠਿੰਡੇ ਨੂੰ ਜਾਂਦੇ ਆ ਤੇ ਦੋ ਇਹ ਆਉਂਦੀ ਆ ਇਹ ਕੌਣੀ ਵਾਲੇ ਮੋੜ ਤੋਂ ਪਹਿਲਾਂ ਇਹ ਸੇਮ ਨਾਲੇ ਦਾ ਪੁਲ ਆ। ਇਹ ਖਿੜਕੀ ਵਾਲੇ ਨੂੰ ਸੜਕ ਜਾਂਦੀ ਉਸਤਾਦ ਇੱਧਰ ਆਪਣੀ, ਹਨਾ?
ਹਾਂ, ਖਿੜਕੀਆਂ ਦਾ ਦੇ ਵਾਲਾ।
ਹਾਂ, ਖਿੜਕੀ ਵਾਲਾ ਥਾਂ ਵਾਲੇ ਨੂੰ ਸੜਕ ਜਾਂਦੀ ਜਿਹੜੀ, ਇਹ ਬਠਿੰਡਾ ਰੋਡ ਤੇ ਆ। ਸੋ ਇਹਦਾ ਮੇਰੇ ਵੀਰ ਸਾਰਿਆਂ ਨੇ ਧਿਆਨ ਰੱਖਣਾਗਾ, ਇਹਨੂੰ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਕਿ ਇਹ ਜਿਹੜੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਜੇ। ਆਪਾਂ ਪਹੁੰਚ ਗਏ ਜੀ ਸਾਡੇ ਮੁਕਤਸਰ ਸਾਹਿਬ ਗੋਨਿਆਣਾ ਰੋਡ ਤੇ, ਤੇ ਢੋਲੀ ਆਪਣਾ ਵਿਸ਼ਨੂੰ, ਇਹਨੂੰ ਆਪਾਂ ਲਾਈ ਜਾਂਦੇ ਆ ਤੇ ਟਾਈਮ ਹੋ ਗਏ ਦੋ ਵੱਜਣ ਵਾਲੇ ਆ। ਸੋ ਜੁੜੇ ਰਹੋ ਜੀ ਵਲੌਗ ਦੇ ਨਾਲ, ਅੱਗੇ ਵੀ ਤੁਹਾਨੂੰ ਸਨਸਨੀ ਦਿਖਾਉਂਦੇ ਆ।
ਗਲਤੀ ਸਲਤੀ ਮਾਫ ਕਰ ਦਿਓ, ਠੀਕ ਹੈ ਮਹਾਰਾਜ।
ਓਕੇ ਜੀ, ਓਕੇ। ਉਹ ਨਹੀਂ ਨਹੀਂ ਨਹੀਂ, ਘੈਂਟ ਕੀਤਾ ਕੰਮ, ਵਧੀਆ। ਕੋਈ ਨਹੀਂ, ਆਪਾਂ ਕਰਦੇ ਸੈਟਿੰਗ, ਠੀਕ ਆ।
ਆ ਸਵੇਰੇ ਫੋਨ ਆਇਆ।
ਚੰਗਾ ਬਾਈ ਜੀ ਮਹਾਰਾਜ।